ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਕਾਦੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਦੀਆਂ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਮੁਹੱਲਾ ਕਲੀਨਿਕ ਅਤੇ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ ਹਨ, ਪਰ ਉੱਥੇ ਹੀ ਕੁਝ ਕੁ ਅਜਿਹੇ ਡਾਕਟਰ ਹਨ ਜੋ ਕਿ ਆਮ ਲੋਕਾਂ ਦੀਆਂ ਜੇਬਾਂ ਉੱਤੇ ਡਾਕਾ ਮਾਰਦੇ ਹਨ ਅਤੇ ਉਹਨਾਂ ਨੂੰ ਹਸਪਤਾਲ ਤੋਂ ਬਾਹਰ ਮਿਲਣ ਵਾਲੀਆਂ ਦਵਾਈਆਂ ਹੀ ਲਿਖ ਕੇ ਦਿੰਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਕਾਦੀਆਂ ਦੇ ਸਰਦਾਰ ਬਲਦੇਵ ਸਿੰਘ ਬਾਜਵਾ ਯਾਦਗਾਰੀ ਸਰਕਾਰੀ ਕਮਿਊਨਿਟੀ ਹੈਲਥ ਸੈਂਟਰ ਦਾ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕਾਦੀਆਂ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ ਕਾਮਰੇਡ ਗੁਰਮੇਜ ਸਿੰਘ ਨੇ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਕਾਦੀਆਂ ਦੇ ਸਿਵਲ ਹਸਪਤਾਲ ਵਿੱਚ ਹੱਡੀਆਂ ਦੇ ਡਾਕਟਰ ਵੱਲੋਂ ਲੋਕਾਂ ਦੀ ਲੁੱਟ-ਖਸੁੱਟ ਕੀਤੀ ਜਾ ਰਹੀ ਹੈ। ਇਸ ਦੀ ਸਹੀ ਜਾਣਕਾਰੀ ਲਈ ਮੈਂ ਖੁਦ ਉਸ ਡਾਕਟਰ ਕੋਲ ਮਰੀਜ਼ ਬਣ ਕੇ ਗਿਆ ਤਾਂ ਉਸ ਵੱਲੋਂ ਮੈਨੂੰ ਪਰਚੀ ਉੱਪਰ ਬਾਹਰੋਂ ਮਿਲਣ ਵਾਲੀਆਂ ਦਵਾਈਆਂ ਹੀ ਲਿਖ ਕੇ ਦੇ ਦਿੱਤੀਆਂ ਗਈਆਂ, ਜਿਸ ਨਾਲ ਮੈਨੂੰ ਯਕੀਨ ਹੋ ਗਿਆ ਕਿ ਲੋਕਾਂ ਵੱਲੋਂ ਦਿੱਤੀ ਗਈ ਜਾਣਕਾਰੀ ਸਹੀ ਸੀ। ਨਾਲ ਹੀ ਉਹਨਾਂ ਕਿਹਾ ਕਿ ਇਸ ਡਾਕਟਰ ਵੱਲੋਂ ਆਪਣਾ ਇੱਕ ਡਰਾਈਵਰ, ਜੋ ਕਿ ਹਸਪਤਾਲ ਦੇ ਬਾਹਰ ਮੈਡੀਕਲ ਸਟੋਰ ਦੇ ਉੱਤੇ ਬੈਠਾ ਕੇ ਮਰੀਜ਼ਾਂ ਨੂੰ 500-700 ਦੀ ਦਵਾਈ ਦੇ ਰਿਹਾ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਵਿੱਚੋਂ ਹੀ ਦਵਾਈਆਂ ਮੁਫਤ ਦਿੱਤੀਆਂ ਜਾਣ, ਅਗਰ ਜੇਕਰ ਕਿਸੇ ਨੂੰ ਬਾਹਰ ਦੀ ਦਵਾਈ ਦੀ ਜ਼ਰੂਰਤ ਪੈਂਦੀ ਹੈ ਤਾਂ ਡਾਕਟਰ ਆਪਣੇ ਪੈਸਿਆਂ ਦੀ ਉਸ ਮਰੀਜ਼ ਨੂੰ ਦਵਾਈ ਲੈ ਕੇ ਦੇਵੇਗਾ, ਪਰ ਜਿਸ ਤਰ੍ਹਾਂ ਇਸ ਡਾਕਟਰ ਵੱਲੋਂ ਕੀਤਾ ਜਾ ਰਿਹਾ ਹੈ, ਇਹ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੈਂ ਇਸ ਮਾਮਲੇ ਦੀ ਸਾਰੀ ਜਾਣਕਾਰੀ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਅਤੇ ਹੈਲਥ ਮਿਨਿਸਟਰ ਨੂੰ ਚਿੱਠੀ ਲਿਖ ਕੇ ਇਸ ਦੀ ਸਾਰੀ ਜਾਣਕਾਰੀ ਭੇਜਾਂਗਾ ਅਤੇ ਬੇਨਤੀ ਕੀਤੀ ਹੈ ਕਿ ਇਸ ਐਸਐਮਓ ਦੀ ਪੜਤਾਲ ਕਰਕੇ ਇਸ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਬਾਰੇ ਐਸਐਮਓ ਸੰਦੀਪ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ। ਜ਼ਿਕਰਯੋਗ ਹੈ ਕਿ ਜੇਕਰ ਇਸ ਤਰ੍ਹਾਂ ਐਸਐਮਓ ਹੀ ਲੋਕਾਂ ਦੀ ਲੁੱਟ-ਖਸੁੱਟ ਕਰਨਗੇ ਤਾਂ ਫਰਕ ਤਾਂ ਪਏਗਾ। ਕਾਦੀਆਂ ਤੋਂ Kulwinder Singh Bhatia ਦੀ ਰਿਪੋਰਟ। ਬਣੇ ਰਹੋ DPC Punjabi ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਨਾਲ। ਧੰਨਵਾਦ।
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਕਾਦੀਆਂ। ਮੇਰੇ ਨਾਲ ਇਸ ਤਰ੍ਹਾਂ ਹੋਇਆ ਵੀ ਮੈਨੂੰ ਪਹਿਲਾਂ ਸ਼ਿਕਾਇਤ ਮਿਲੀ ਸੀ ਤੇ ਕਾਦੀਆਂ ਦੇ ਵਿੱਚ ਹੱਡੀਆਂ ਦਾ ਡਾਕਟਰ ਆ ਸੰਦੀਪ ਸਿੰਘ ਉਹਦਾ ਨਾਂ ਤੇ ਐਸਐਮਓ ਆ ਇੱਥੇ। ਉਹਨੇ ਉੱਥੇ ਬਹੁਤ ਸਾਰਾ ਮਤਲਬ ਗੰਦ ਪਾਇਆ ਹੋਇਆ ਸੀ। ਮੈਨੂੰ ਪਤਾ ਲੱਗਿਆ ਵੀ ਲੋਕਾਂ ਦੀਆਂ ਪਰਚੀਆਂ ਲਿਖਦਾ, ਉਹ ਪਰਚੀ ਤੇ ਦਵਾਈ ਬਾਹਰ ਲਿਖਦਾ ਵਾ। ਬਾਹਰ ਉਹ ਬਹੁਤ ਮਹਿੰਗੀਆਂ ਦਵਾਈਆਂ ਜਿਹੜੀਆਂ ਉਹ ਲਿਖਦਾ। ਤੇ ਮੈਂ ਲੋਕਾਂ ਦਾ ਵੀ ਵੇਖਿਆ ਹਿਸਾਬ ਕਿਤਾਬ, ਉਹ ਲੋਕ ਵੀ ਪਰਚੀ ਤੇ ਦੱਸ ਰਹੇ ਵੀ ਆਹ ਬੜੀ ਮਹਿੰਗੀ ਦਵਾਈ ਆਉਂਦੀ ਹੈ। ਤੇ ਜਦੋਂ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਕਿ ਕੋਈ ਬਾਹਰ ਪਰਚੀ ਨਹੀਂ ਲਿਖ ਸਕਦਾ ਡਾਕਟਰ, ਤੇ ਜੇ ਉਹ ਲਿਖਦਾ ਤੇ ਉਹ ਦਵਾਈ ਮੁੱਲ ਲੈ ਕੇ ਜਿਹੜੀ ਆ ਉਹ ਉਹਨੂੰ ਕਸਟਮਰ ਨੂੰ ਦੇਣੀ ਆ, ਮਰੀਜ਼ ਨੂੰ, ਨਾ ਕਿ ਉਹ ਮੁੱਲ ਲਵੇ। ਉਹ ਮੈਂ ਉੱਥੇ ਬਹੁਤ ਸਾਰੇ ਹੋਰ ਵੀ ਜਿਹੜੇ ਦਵਾਈ ਲੈਣ ਆਏ ਸੀ, ਮੈਂ ਉਹਨਾਂ ਕੋਲੋਂ ਪੁੱਛਿਆ, ਉਹ ਆਂਹਦੇ ਵੀ ਆਹ ਦਵਾਈ ਬੜੀ ਮਹਿੰਗੀ ਲਿਖਦਾ ਵਾ ਡਾਕਟਰ। ਮੈਂ ਫਿਰ ਯਤਨ ਕੀਤਾ ਵੀ ਮੈਂ ਵੀ ਆਪਣੇ ਗੋਡਿਆਂ ਦੀ ਦਰਦ ਵਾਸਤੇ ਦਵਾਈ ਲੈਣ ਵਾਸਤੇ ਮੈਂ ਡਾਕਟਰ ਸਾਹਿਬ ਕੋਲ ਬੈਠਾ। ਮੈਂ ਉਹਨੂੰ ਕਿਹਾ ਵੀ ਮੇਰੇ ਵੀ ਦਰਦ ਹੋ ਰਹੀ ਆ ਤੇ ਮੈਨੂੰ ਕੋਈ ਦਵਾਈ ਦਿਓ। ਉਹਨਾਂ ਨੇ ਉਹ ਪਰਚੀ ਮੈਂ ਬਣਾ ਲਈ, ਇਹ 27 ਤਰੀਕ ਵਿੱਚ ਮੇਰੀ ਪਰਚੀ ਬਣੀ ਹੈ। ਤੇ ਉਹ ਮੈਂ ਜਦੋਂ ਲਿਆ ਤੇ ਉਹਨਾਂ ਮੈਨੂੰ ਦਵਾਈ ਲੈ ਦਿੱਤੀ। ਮੈਨੂੰ ਇਹ ਵੀ ਪਤਾ ਲੱਗਾ ਸੀਗਾ ਵੀ ਇਹਦਾ ਜਿਹੜਾ ਹੈਗਾ ਨਾ ਡਰਾਈਵਰ ਗੱਡੀ ਦਾ, ਉਹ ਡਰਾਈਵਰ ਦਵਾਈਆਂ ਲਿਆਉਂਦਾ ਵਾ ਤੇ ਬਾਹਰ ਬਹਿੰਦਾ ਵਾ ਗੁਰੂ ਨਾਨਕ ਸਟੋਰ ਉੱਤੇ, ਤੇ ਉਹ ਦਵਾਈਆਂ ਉਹ ਇਹ ਮਿਲ ਕੇ ਜਿਹੜੇ ਆ ਨਾ ਬਣਾਉਂਦੇ ਆ, ਸਾਰਾ ਸਿਸਟਮ ਬਣਾਉਂਦੇ ਆ ਵੀ ਉਹ ਮਹਿੰਗੀਆਂ ਦਵਾਈਆਂ ਲਿਖਦਾ ਵਾ ਤੇ ਉਹ ਮਹਿੰਗੀਆਂ ਦਵਾਈਆਂ ਲੋਕਾਂ ਨੂੰ ਲੈਣੀਆਂ ਪੈਂਦੀਆਂ। ਜਦੋਂ ਕਿ ਪੰਜਾਬ ਸਰਕਾਰ ਵੱਲੋਂ ਤਾਂ ਲੋਕਾਂ ਦੀ ਸਹੂਲਤ ਵਾਸਤੇ ਹਸਪਤਾਲਾਂ ਵਿੱਚ ਆਪ ਦਵਾਈਆਂ ਦੇ ਢੇਰ ਲਾਏ ਆ, ਮੁਹੱਲਾ ਕਲੀਨਿਕ ਜਿਹੜੇ ਆ ਉਹ ਭਰੇ ਪਏ ਆ, ਮੁਫਤ ਦਵਾਈਆਂ ਦੇ ਰਹੇ ਆ ਭਗਵੰਤ ਮਾਨ ਦੀ ਸਰਕਾਰ ਦਾ, ਤੇ ਲੋਕੀ ਸ਼ੁਕਰਗੁਜ਼ਾਰ ਨੇ। ਪਰ ਇਹ ਇਹੋ ਜਿਹੇ ਲੋਕ ਜਿਹੜੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੈਠੇ ਆ, ਤੇ ਜੇ ਪੰਜਾਬ ਸਰਕਾਰ ਦੀ ਬਦਨਾਮੀ ਹੁੰਦੀ ਆ, ਸਾਡੀ ਥੱਲੇ ਵਰਕਰਾਂ ਦੀ ਵੀ ਬਦਨਾਮੀ ਹੁੰਦੀ ਆ ਵੀ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਲੁੱਟ ਕਰਦੀ ਆ। ਜਦੋਂ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਤੇ ਦਵਾਈਆਂ ਮੁਫਤ ਦਿੰਦੀ ਆ ਤੇ ਮੁਫਤ ਟੈਸਟ ਕਰਾਉਂਦੀ ਆ, ਤੇ ਇਹ ਪਾਰਟੀ ਮਤਲਬ ਪਾਰਟੀ ਨੂੰ ਵੀ ਬਦਨਾਮ ਕਰ ਰਿਹਾ ਤੇ ਸਰਕਾਰ ਨੂੰ ਵੀ ਬਦਨਾਮ ਕਰ ਰਿਹਾ। ਇਸ ਐਸਐਮਓ ਦੇ ਖਿਲਾਫ ਜਿਹੜੀ ਆਪਣੀ ਪਰਚੀ ਹੈ ਉਹ ਆਪਣੇ ਨੇਤਾ ਜਗਰੂਪ ਸਿੰਘ ਸੇਖਵਾਂ ਜੀ ਨੂੰ ਭੇਜਣ ਲੱਗਾ, ਔਰ ਇੱਕ ਟਾਈਪ ਕਰਵਾਈ ਆ ਮੈਂ ਚਿੱਠੀ ਜਿਹੜੀ ਹੈਲਥ ਮਿਨਿਸਟਰ ਆਫ ਪੰਜਾਬ ਨੂੰ ਭੇਜਾਂਗਾ, ਔਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਸ ਐਸਐਮਓ ਦੀ ਪੜਤਾਲ ਕਰਕੇ, ਕਿਉਂਕਿ ਬੜੀ ਵੱਡੀ ਲੁੱਟ ਕਰ ਰਿਹਾ ਵਾ ਤੇ ਇਹ ਜਿਹੜੀ ਸਾਡੀ ਪਾਰਟੀ ਦੀ ਬਦਨਾਮੀ ਵੀ ਹੋ ਰਹੀ ਆ, ਇਸ ਕਰਕੇ ਇਹਨੂੰ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੇ ਇੱਥੋਂ ਚੁੱਕਿਆ ਵੀ ਜਾਵੇ।